ਸ਼ਾਂਤਮਈ ਤਰੀਕੇ ਸਾਡੇ ਕੋਲ ਕੋਈ ਵੀ ਐਸਾ ਦਿਨ ਨਹੀਂ ਹੈ ਜਿਸ ਦਿਨ ਥਾਣੇ ਤੋਂ ਫੋਨ ਨਹੀਂ ਆ ਰਿਹਾ, ਤੁਸੀਂ ਫਾਰਮ ਨਾ ਭਰੋ, ਤੁਹਾਨੂੰ ਚੱਕ ਕੇ ਲੈ ਜਾਵਾਂਗੇ, ਤੁਹਾਡੇ ਤੇ ਪਰਚਾ ਪਾਵਾਂਗੇ। ਮਤਲਬ ਕਿ ਤੁਹਾਨੂੰ ਮੈਂ ਫੋਨ ਦਿਖਾ ਸਕਦਾ, ਹੁਣ ਵੀ ਰਾਤੀ 11:30 12 ਵਜੇ ਵੀ ਫੋਨ ਆ ਰਹੇ ਹੈ ਕਿ ਹਾਂਜੀ ਕਿੱਥੇ ਹੋ ਥਾਣੇ ਦੇ ਵਿੱਚੋਂ। ਮਤਲਬ ਕਿ ਪੂਰੀ ਥ੍ਰੈਟ ਦੀ ਇਹਨਾਂ ਦੀ ਉਹ ਕਰ ਰਹੀ ਹੈ, ਪੋਲਿਟਿਕਸ ਚੱਲ ਰਹੀ ਹੈ। ਇਹਨਾਂ ਨੂੰ ਇਹ ਹੈ ਕਿ ਕਿਸੇ ਤਰ੍ਹਾਂ ਸੰਦੀਪ ਮਲਹੋਤਰਾ ਫਾਰਮ ਨਾ ਭਰੇ। ਕਾਰਨ ਕੀ ਹੈ ਜੀ? ਹੁਣ ਜਿਹੜਾ ਇਹਨਾਂ ਦੇ ਆਪਾਂ ਨੂੰ ਵੀ ਪਤਾ ਹੈ ਬੰਦਿਆਂ ਦੇ ਵਿੱਚ ਕਿੰਨੀ ਕੁ ਜਾਨ ਹੈਗੀ ਹੈ।
ਕੀ ਲੱਗਦਾ ਨਾ ਕਿ ਜਿਸ ਤਰ੍ਹਾਂ ਕਿ ਸ਼ਾਂਤਮਈ ਤਰੀਕੇ ਨਾਲ ਕਹਿ ਰਹੇ ਨੇ ਕਿ ਚੁਣਾਵ ਕਰਾਉਣ ਦੀ ਗੱਲ ਕਰੀ ਜਾਏ ਤੇ ਉੱਥੇ ਹੀ ਥ੍ਰੈਟਿੰਗ ਸ਼ੁਰੂ ਹੋ ਗਈ?
ਭਾਜੀ, 100% ਕੋਈ ਇਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਕੋਈ ਇਹਨਾਂ ਨੇ election ਨਹੀਂ ਕਰਾਣੇ, ਮਗਰ ਜੈਸੇ ਮਰਜ਼ੀ ਇਹਨਾਂ ਨੇ election ਕਰਾਣੇ, ਅਸੀਂ ਹਰੇਕ ਤਰ੍ਹਾਂ ਦੇ ਨਾਲ ਤਿਆਰ ਹਾਂ।
ਸਰ, ਨਗਰ ਨਿਗਮ ਦੀ ਚੁਣਾਵ ਦੀ ਬਿਗਲ ਵੱਜ ਚੁੱਕਿਆ, ਕਿੱਦਾਂ ਦੀ ਤਿਆਰੀ ਹੈ?
ਤਿਆਰੀ ਕਾਂਗਰਸ ਆਈ ਹਮੇਸ਼ਾ ਤਿਆਰ ਹੈ election ਲਈ, ਪੂਰੇ ਤਤਪਰ ਆ, ਸਾਰੇ 'ਚ ਪੂਰਾ ਜੋਸ਼ ਆ। election ਜਿਹੜੀ ਇਹਨਾਂ ਨੇ ਬਹੁਤ ਲੇਟ ਕਰਵਾਤੀ ਆ ਆਮ ਆਦਮੀ ਪਾਰਟੀ ਸਰਕਾਰ ਨੇ। ਚਲੋ ਦੇਰ ਆਏ ਦਰੁਸਤ ਆਏ, ਹੋਈ ਤਾਂ ਸ਼ੁਰੂ election.
ਅਕਾਲੀ ਦਲ ਵੱਲੋਂ ਜਿਹੜਾ ਕਿਹਾ ਕਿ ਜੀ ਸ਼ਹੀਦਾਂ ਦੇ ਦਿਹਾੜੇ ਹੈ ਤੇ ਥੋੜਾ ਜਿਹਾ ਅੱਗੇ ਵਧਾਉਣਾ ਚਾਹੀਦਾ।
ਨਹੀਂ, ਉਹਨਾਂ ਦੀ ਜਿਹੜੀ ਵਿਚਾਰਧਾਰਾ ਬਿਲਕੁਲ ਸਹੀ ਸੀ, ਅਸੀਂ ਐਗਰੀ ਕਰਦੇ ਆ, ਪਰ ਹੁਣ ਜੋ ਸਰਕਾਰ ਨੇ ਕਰਨਾ, ਲੜਨਾ ਤਾਂ ਪੈਣੀ, ਉਸੇ ਹਿਸਾਬ ਨਾਲ ਲੜਾਂਗੇ। ਪਰ ਅਸੀਂ ਤਾਂ ਇੱਕ ਸਾਲ ਤੋਂ ਤਿਆਰੀ ਕਰ ਰਹੇ ਹਾਂ, ਜਦ ਦੇ ਅਸੀਂ 2 ਸਾਲ ਤੋਂ ਇਹਨਾਂ ਨੇ ਫ੍ਰੀ ਕੀਤੇ ਹੋਏ ਆ, ਸਾਡੀ ਉਦੋਂ ਦੀ ਤਿਆਰੀ ਹੈ election ਦੀ।
ਅਕਸਰ ਧੱਕੇਸ਼ਾਹੀ ਦੇ ਇਲਜ਼ਾਮ ਲੱਗਦੇ ਆ, ਕੋਈ ਵੀ ਸਰਕਾਰ ਹੈ election ਵੇਲੇ ਧੱਕੇਸ਼ਾਹੀ ਦੇ ਲੱਗਦੇ, ਕਿੱਦਾਂ ਲੱਗਦਾ ਹੁਣ ਕਿੱਦਾਂ ਦੀ election ਹੋਣੀ ਚਾਹੀਦੀ ਹੈ?
ਦੇਖੋ, ਜਿਵੇਂ ਆਮ ਆਦਮੀ ਪਾਰਟੀ ਸਰਕਾਰ ਕਹਿ ਕੇ ਚੱਲੀ ਆ ਕਿ ਅਸੀਂ ਲੋਕਾਂ ਦੀ ਸਰਕਾਰ ਆ, ਲੋਕਾਂ ਲਈ ਅਸੀਂ ਕਰਾਂਗੇ, ਤਾਂ ਲੱਗਦਾ ਨਹੀਂ ਆ ਕਿ ਇਹ ਧੱਕਾ ਕਰਨਗੇ। ਜੇ ਕਰਨਗੇ ਤਾਂ ਅਸੀਂ ਉਸ ਲਈ ਵੀ ਤਿਆਰ ਆ, ਜੋ ਹੋਏਗਾ ਦੇਖੀ ਜਾਏਗਾ ਜੀ।
ਜੀ, ਅਸੀਂ ਨਗਰ ਨਿਗਮ ਪਟਿਆਲਾ ਦੇ ਵਿੱਚ ਨੋ ਡਿਊ ਸਰਟੀਫਿਕੇਟ ਐਨਓਸੀ ਜਿਹੜੀ ਹੈ ਅਪਲਾਈ ਕਰਨ ਵਾਸਤੇ ਕਾਰਪੋਰੇਸ਼ਨ 'ਚ ਪਹੁੰਚੇ ਹਾਂ ਤੇ ਕਾਰਪੋਰੇਸ਼ਨ ਦੇ ਅਫਸਰਾਂ ਦਾ ਬਹੁਤ ਵਧੀਆ ਇੰਤਜ਼ਾਮ ਦੇਖਣ ਨੂੰ ਮਿਲ ਰਿਹਾ ਕਿ ਸਾਰੇ ਇੱਕੋ ਹੀ ਕਮਰੇ ਦੇ ਵਿੱਚ ਬੈਠ ਕੇ ਜਿਹੜੇ ਹੈ, ਜਿਹੜੇ ਵੀ ਲੋਕ ਕੌਂਸਲਰ ਦਾ election ਲੜਨਾ ਚਾਹੁੰਦੇ ਹੈ, ਉਹਨਾਂ ਦੇ ਫਾਰਮ ਜਿਹੜੇ ਆ ਭਰੇ ਜਾ ਰਹੇ ਹੈ। ਤੇ ਸਾਨੂੰ ਲੱਗਦਾ ਹੈ, ਸਰਕਾਰ ਤੋਂ ਆਸ ਹੈ ਕਿ ਸਹੀ ਚੋਣਾਂ ਕਰਾਉਣਗੇ ਤੇ ਅੱਜ ਜਿਹੜੇ ਜਿਹੜੇ election ਲੜਨਾ ਚਾਹੁੰਦੇ ਹੈ, ਉਹਨਾਂ ਨੂੰ ਅੱਜ ਦੀ ਡੇਟ ਦੇ ਵਿੱਚ ਹੀ ਐਨਓਸੀਆਂ ਮਿਲ ਜਾਣਗੀਆਂ, ਕਿਉਂਕਿ ਸਰਕਾਰ ਨੇ ਸਮੇਂ ਬਹੁਤ ਘੱਟ ਦਿੱਤਾ ਹੈ। 2-3 ਦਿਨ ਦੇ ਵਿੱਚ ਤੁਹਾਨੂੰ ਸਾਰੀ ਆਪਣੀ ਡਾਕੂਮੈਂਟ ਪੂਰੇ ਕਰਕੇ ਆਪਣੀ ਨੋਮੀਨੇਸ਼ਨ ਜਿਹੜੀ ਆ ਉਹ ਫਾਈਲ ਕਰਨੀ ਹੈ। ਤਾਂ ਅੱਜ ਉਸੇ ਵਾਸਤੇ ਐਨਓਸੀ ਲੈਣ ਵਾਸਤੇ ਅਸੀਂ ਆਏ।
ਐਸਜੀਪੀਸੀ ਪ੍ਰਧਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ election ਥੋੜੇ ਡਿਲੇ ਕੀਤੇ ਜਾਣ, ਕੀ ਲੱਗਦਾ ਕਿ ਹੋਣਾ ਚਾਹੀਦਾ?
ਨਹੀਂ, ਦੇਖੋ, ਅਸੀਂ ਜਿਹੜਾ ਇਹ ਮਹੀਨਾ ਚੱਲ ਰਿਹਾ ਹੈ 15 ਤਰੀਕ ਤੋਂ ਲੈ ਕੇ 30 ਤਰੀਕ ਤੱਕ ਦਾ, ਅਸੀਂ ਸ਼ਹੀਦਾਂ ਨੂੰ ਆਪਣੇ ਯਾਦ ਕਰਦੇ ਹਾਂ, ਕਿਉਂਕਿ ਅਗਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅਗਰ ਸਰਕਾਰ ਸਮੇਂ ਬਦਲ ਸਕਦੀ ਹੈ ਤਾਂ ਉਹਨਾਂ ਨੂੰ ਘੱਟੋ ਘੱਟ 10 ਦਿਨ ਅੱਗੇ ਪਾਣੇ ਚਾਹੀਦੇ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਹੈ election ਦਾ ਬਿਗੁਲ ਜਿਹੜਾ ਨਹੀਂ ਸਰਕਾਰ ਨੂੰ ਵਜਾਉਣਾ ਚਾਹੀਦਾ ਸੀਗਾ। ਐਸਜੀਪੀਸੀ ਨੇ ਵੀ ਇਤਰਾਜ਼ ਕਰਿਆ, ਅਸੀਂ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹੋਣ ਦੇ ਨਾਤੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿੱਥੇ ਤੁਸੀਂ ਪਹਿਲੇ 2.5 ਸਾਲ ਟਪਾਤੇ ਹੈ ਨਗਰ ਨਿਗਮ ਦੇ ਚੋਣਾਂ ਨੂੰ ਲੈ ਕੇ, ਤਾਂ ਹੁਣ ਕੋਈ ਅਗਰ ਤੁਸੀਂ 10 ਦਿਨ ਅੱਗੇ ਵਧਾ ਦੋਗੇ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਜਿੱਥੇ ਤੁਸੀਂ 21 ਤਰੀਕ ਨਿਰਧਾਰਿਤ ਕਰੀ ਹੈ, ਤਾਂ ਅਗਲੇ ਮਹੀਨੇ ਦੀ ਤੁਸੀਂ ਜਨਵਰੀ ਦੇ ਵਿੱਚ ਕਿਸੇ ਵੀ ਡੇਟ ਦੇ ਵਿੱਚ ਤੁਸੀਂ election ਕਰਾ ਸਕਦੇ ਹੋ। ਔਰ ਮੇਰੇ ਹਿਸਾਬ ਨਾਲ ਸਰਕਾਰ ਨੂੰ ਆਪਣਾ ਇਹ ਫੈਸਲਾ ਜਿਹੜਾ ਹੈ ਉਹ ਬਦਲਣਾ ਚਾਹੀਦਾ।
ਅਕਸਰ ਦੇਖਿਆ ਜਾਂਦਾ ਹੈ ਕਿ ਚੁਣਾਵ ਤਾਂ ਹੁੰਦੇ ਆ, ਲੇਕਿਨ ਲੜਾਈ ਝਗੜਾ ਬੜਾ ਹੁੰਦਾ ਹੈ। ਤੇ ਇਹਦੇ ਵਾਸਤੇ ਸਰਕਾਰਾਂ ਨੂੰ ਕੀ ਅਪੀਲ ਕਰਦੇ ਹੋ? ਕਿਉਂਕਿ ਹੁਣ ਸਰਪੰਚੀ ਵੀ ਹੋਈ ਹੈ, ਉੱਥੇ ਵੀ ਲੜਾਈ ਝਗੜਾ ਹੋਇਆ, ਇਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਜੀ, punjab ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਸੱਤਾ 'ਚ ਆਈ ਸੀ ਆਪਣੇ ਆਪ ਨੂੰ ਪਰਿਵਰਤਨ ਦਾ ਨਜ਼ਰੀਏ ਦੇ ਨਾਲ ਸਮਾਜ ਨੂੰ ਦਿਖਾ ਕੇ ਕਿ ਅਸੀਂ ਬਹੁਤ ਵਧੀਆ ਜਿਹੜੀ ਰਾਜਨੀਤੀ ਕਰਾਂਗੇ। ਅਗਰ ਆਮ ਆਦਮੀ ਪਾਰਟੀ ਵੀ ਇਸੀ ਤਰੀਕੇ ਨਾਲ, ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਅਕਾਲੀ ਦਲ ਨੇ ਜਾਂ ਕਾਂਗਰਸ ਨੇ ਧੱਕੇਸ਼ਾਹੀ ਕਰਕੇ, ਬੂਥ ਕੈਪਚਰਿੰਗ ਕਰਕੇ ਆਪਣੇ ਕੌਂਸਲਰ ਜਿਤਾਏ ਹੈ, ਤਾਂ ਮੈਂ ਕਹਾਂਗਾ ਅਗਰ punjab ਦੇ ਵਿੱਚ ਲੋਕਾਂ ਦਾ ਮਾੜਾ ਮੋਟਾ ਆਮ ਆਦਮੀ ਪਾਰਟੀ ਦੇ ਵਿੱਚ ਕਹੀਂ ਰੁਝਾਨ ਹੈਗਾ, ਕਿਉਂਕਿ ਜਿਹੜੀ ਫ੍ਰੀ ਦੀ ਪਾਲਿਸੀ ਚੱਲ ਰਹੀ ਹੈ ਨਾ, ਉਹਦੇ ਕਰਕੇ ਵੋਟਰ ਬਹੁਤ ਜ਼ਿਆਦਾ ਅਟਰੈਕਟ ਹੁੰਦੇ ਆ ਸਰਕਾਰਾਂ ਕੰਨੀ। ਫ੍ਰੀ ਬਿਜਲੀ ਜਾਂ ਫ੍ਰੀ ਹੋਰ ਸੇਵਾਵਾਂ ਜਿਹੜੀਆਂ ਸਰਕਾਰ ਦੇ ਰਹੀ ਹੈ, ਮੈਂ ਕਹਾਂਗਾ ਅਗਰ ਸਰਕਾਰ ਦੇ 2.5 ਸਾਲ ਦੇ ਕੀਤੇ ਕੰਮ ਜਿਹੜੇ ਹੈ, ਸਰਕਾਰ ਨੂੰ ਲੱਗਦਾ ਕਿ ਅਸੀਂ ਬਹੁਤ ਚੰਗੇ ਕੰਮ ਕਰੇ ਹੈ ਤੇ ਜਨਤਾ ਨੂੰ ਅਸੀਂ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਫਾਇਦਾ ਦੇ ਰਹੇ ਹਾਂ, ਤਾਂ ਮੈਂ ਕਹਾਂਗਾ ਕਿ ਇਹਨਾਂ ਨੂੰ ਨਗਰ ਨਿਗਮ ਦੀ ਚੋਣਾਂ ਜਿਹੜੀਆਂ ਹੈ ਸਾਫ਼ ਸੁਥਰੇ ਢੰਗ ਨਾਲ ਕਰਾਉਣੀਆਂ ਚਾਹੀਦੀਆਂ। ਪਤਾ ਲੱਗੇ ਸਰਕਾਰ ਨੂੰ ਵੀ ਤੇ ਸਰਕਾਰ ਦੇ ਜਿਹੜੇ ਕਾਰਜਕਰਤਾ ਹੈਗੇ ਆ, ਜਿਹੜੇ ਸਮਾਜ ਦੇ ਵਿੱਚ ਵਿਚਰਦੇ ਆ, ਉਹਨਾਂ ਨੂੰ ਵੀ ਪਤਾ ਲੱਗੇ ਕਿ ਉਹ ਕਿੰਨੇ ਪਾਣੀ ਦੇ ਵਿੱਚ ਹੈ। ਬੂਥ ਕੈਪਚਰਿੰਗ ਕਰਕੇ ਪਿਛਲੇ ਸਮੇਂ 'ਚ ਆਪਾਂ ਦੇਖਿਆ ਹੀ ਸੀਗਾ, ਕਾਂਗਰਸ ਪਾਰਟੀ ਨੇ 60 ਚੋਂ 59 ਸੀਟਾਂ ਜਿੱਤੀਆਂ ਸੀਗੀਆਂ, ਤੇ ਬੂਥ ਕੈਪਚਰਿੰਗ ਕਰਕੇ ਤਾਂ ਸਰ ਦੇਖੋ 60 ਚੋਂ 60 ਸੀਟਾਂ ਵੀ ਇਹ ਜਿੱਤ ਲੈਣਗੇ। ਮਗਰ ਮੈਂ ਕਹਾਂਗਾ ਜਿਹੜੇ ਆਮ ਜਨਤਾ ਹੈ ਜਾਂ ਜਿਹੜੇ ਕੌਂਸਲਰ ਦੇ election ਲੜਦੇ ਹੈ, ਉਹਨਾਂ ਦੇ ਮਨ ਦੇ ਉੱਪਰ ਜਿੱਦਾਂ ਹਰ ਸਾਲ ਠੇਸ ਪਹੁੰਚਦੀ ਹੈ, ਉਹ ਇਸ ਸਾਲ ਵੀ ਜਿਹੜੀ ਹੈ ਠੇਸ ਪਹੁੰਚੇਗੀ।
election ਕਮਿਸ਼ਨ ਵੱਲੋਂ ਅਨਾਉਂਸ ਕੀਤਾ ਗਿਆ ਕਿ 21 ਤਰੀਕ ਨੂੰ ਜਿਹੜੀਆਂ ਨਿਗਮ ਦੀਆਂ ਚੋਣਾਂ ਤੇ ਜਿਹੜੀ ਮਿਊਨਿਸਪਲ ਕੌਂਸਲ ਦੀਆਂ ਚੋਣਾਂ, ਉਹ ਅਨਾਉਂਸ ਹੋਈਆਂ। ਸੋ ਉਹਦੇ ਵਿੱਚ ਪੁਲਿਸ ਵੱਲੋਂ ਜਿਹੜੇ ਪੈਰਾਮੀਟਰਸ ਮੋਨੀਟਰ ਕੀਤੇ ਜਾਣੇ, ਐਨਬੀਡਬਲਯੂਜ਼ ਦਾ, ਆਰਮਸ ਲਾਇਸੈਂਸ ਦਾ ਤੇ ਨਾਲ ਦੀ ਨਾਲ ਪੀਓਜ਼ ਜਿਹੜੇ ਨੇ, ਉਹਨਾਂ ਤੇ ਕਾਰਵਾਈ ਕਰਦੇ ਹੋਏ ਡੇਲੀ ਅਸੀਂ ਇਹਦੀ ਮੀਟਿੰਗਸ ਵੀ ਲਵਾ ਕਰਾਂਗੇ ਤੇ ਡੇਲੀ ਇਹਦੇ ਤੇ ਐਕਟੀਵਿਟੀ ਹੋਊਗੀ ਤੇ ਵੀਲ ਇਨਸ਼ੋਰ ਕਿ ਪੀਸਫੁਲ ਇਲੈਕਸ਼ਨਸ ਹੋਣ ਤੇ ਫ੍ਰੀ ਐਂਡ ਫੇਅਰ election.
Sir, ਜਿਸ ਤਰ੍ਹਾਂ ਕਿ ਸ਼ਰਾਰਤੀ ਅਨਸਰ ਵੀ ਆਉਣਗੇ, ਇੱਥੇ ਖਿਲਾਫ ਆਉਣਗੇ, ਉਹਨਾਂ ਦੇ ਉੱਪਰ ਕਾਰਵਾਈ ਕਰਨਗੇ?
ਬਿਲਕੁਲ, ਜਿਹੜੇ ਟਰਬਲ ਮੇਕਰਸ ਨੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਤੇ ਜਿਹੜਾ ਪ੍ਰੀਵੈਂਟਿਵ ਕਾਰਵਾਈ ਕਰਨੀ ਬਣਦੀ ਹੈ, ਉਹ ਕਰਾਂਗੇ ਤੇ ਇਹ ਅੱਜ ਤੋਂ ਹੀ, ਜਿਵੇਂ ਮੈਂ ਦੱਸਿਆ ਕਿ ਸ਼ੁਰੂ ਹੋ ਜਾਊਗਾ ਤੇ ਡੇਲੀ ਮੋਨੀਟਰਿੰਗ ਇਸ ਤੇ ਕੀਤੀ ਜਾਊਗੀ।
ਸਰ, ਜਿਸ ਤਰ੍ਹਾਂ ਕਿ election ਕਮਿਸ਼ਨ ਵੱਲੋਂ ਹਦਾਇਤ ਦਿੱਤੀ ਗਈ ਹੈ ਕਿ ਸ਼ਰਾਬ ਵਗੈਰਾ ਜਾਂ ਪੈਸੇ ਤੇ ਪਾਬੰਦੀ ਲਗਾਈ ਗਈ ਹੈ, ਕਿ ਕਿਸ ਤਰ੍ਹਾਂ ਦਾ ਕੋਈ ਅਨਸਰ ਮਿਲਦਾ ਹੈ ਉਹਨਾਂ ਦੇ ਉੱਪਰ ਤੁਰੰਤ?
ਉਹ ਵਾਸਤੇ ਸਪੈਸ਼ਲ ਟੀਮਸ ਬਣਨਗੀਆਂ, ਸਪੈਸ਼ਲ ਟੀਮਸ ਚੈਕਿੰਗ ਵੀ ਕਰਨਗੀਆਂ, ਡੇ ਐਂਡ ਨਾਈਟ ਚੈਕਿੰਗ ਰਹੂਗੀ 24 ਆਵਰਸ, ਸੋ that ਜਿਵੇਂ ਮੈਂ ਪਹਿਲਾਂ ਕਿਹਾ ਕਿ ਫ੍ਰੀ ਐਂਡ ਫੇਅਰ election.
Sir, ਜਿਸ ਤਰ੍ਹਾਂ ਪਹਿਲੇ ਲੱਗਦਾ ਹੈ ਕਿ ਹਾਂ ਕੋਈ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਪਹਿਲੇ ਡਿਟੇਨ ਕਰਨ ਦਾ?
ਟਰਬਲ ਮੇਕਰਸ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾਊਗਾ ਤਾਂ ਕਿ ਉਹ ਇਲੈਕਸ਼ਨਸ ਨੂੰ ਇਨਫਲੂਐਂਸ ਨਾ ਕਰ ਸਕਣ।
ਸਰ, ਇੱਕ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ ਵੱਲੋਂ ਕਿਹਾ ਗਿਆ ਕਿ ਪੈਰਾਮਿਲਟਰੀ ਫੋਰਸਸ ਲਗਾਏ ਜਾਣਗੇ, ਉਹਨਾਂ ਦੇ ਵੀ ਅਗੇਨ ਚਾਂਸ ਕਿ
ਨਹੀਂ ਜੀ, Punjab Police is more than capable of handling elections ਤੇ ਪੈਰਾਮਿਲਟਰੀ ਦੀ ਕੋਈ ਰਿਕੁਆਇਰਮੈਂਟ ਸਾਨੂੰ ਨਹੀਂ ਹੈਗੀ, ਨਾ ਹੀ ਅਸੀਂ ਕੋਈ ਇਹੋ ਜਿਹੀ ਰਿਕੁਆਇਰਮੈਂਟ ਭੇਜੀ ਹੈ।
ਹੋਈ ਸੀ ਕਿ ਇਹਨਾਂ ਦੇ ਅਸਲੇ ਉਸਲੇ ਸਾਰੇ ਜਮ੍ਹਾਂ ਹੋਣਗੇ?
ਬਿਲਕੁਲ ਜੀ, ਅਸਲੇ ਸਾਰੇ ਜਮ੍ਹਾਂ ਕਰਾਏ ਜਾਣਗੇ। ਜਿਹੜਾ ਪੰਚਾਇਤੀ election ਵਿੱਚ ਵੀ ਇੱਕ ਜਗ੍ਹਾ ਜ਼ਰੂਰ ਫਾਇਰਿੰਗ ਹੋਈ ਸੀ, ਬਟ ਉਹਦੇ ਵਿੱਚ ਵੀ ਅਸੀਂ ਪਰਚਾ ਦਰਜ ਕਰਕੇ ਵੈਪਨ ਵੀ ਰਿਕਵਰ ਕਰ ਲਿਆ ਸੀਗਾ ਤੇ ਜਿਹੜੇ ਬੰਦਿਆਂ ਨੇ ਕੀਤੀ ਸੀ ਉਹਨਾਂ ਤੇ ਕਾਰਵਾਈ ਵੀ ਕੀਤੀ ਗਈ।